ਜੇ ਪਾਣੀ ਆ ਤੇ ਪੰਜਾਬ ਆ, ਪੰਜਾਬ ਤਾਂ ਹੀ ਪੰਜਾਬ ਦਾ ਨਾਂ ਪੰਜਾਂ ਦਰਿਆਵਾਂ ਤੋਂ ਹੀ ਪਿਆ। ਅੱਗੇ ਹੀ ਇਹਨਾਂ ਸੈਂਟਰ ਦੀਆਂ ਸਰਕਾਰਾਂ ਨੇ ਸਾਡੇ ਨਾਲ ਘਿਨਾਉਣੀ ਖੇਡ ਖੇਡ ਕੇ ਪੰਜਾਬ ਨੂੰ ਵੱਢ ਕੇ, ਸਾਡਾ ਲਹਿੰਦਾ ਪੰਜਾਬ ਮਾਝਾ ਵੱਢ ਕੇ ਢਾਈ ਦਰਿਆ ਦੇ ਅੱਗੇ ਪਾਕਿਸਤਾਨ ਨੂੰ ਦੇ ਦਿੱਤੇ ਆ। ਸਾਡੇ ਐਵੇਂ ਹੀ ਨਜਾਇਜ਼ ਸਰਹੱਦਾਂ ਬਣਾਤੀਆਂ, ਨਜਾਇਜ਼ ਲੜਾਈਆਂ ਬਣਾਤੀਆਂ, ਤੇ ਜਿਹੜੇ ਢਾਈ ਦਰਿਆ ਰਹਿ ਗਏ ਉਹਦਾ ਇਹ ਧੋਖੇ ਨਾਲ ਹਰਿਆਣੇ ਨੂੰ ਤੇ ਰਾਜਸਥਾਨ ਨੂੰ ਜ਼ਿਆਦਾ ਪਾਣੀ ਲਈ ਜਾਂਦੇ ਆ। ਪੰਜਾਬ ਸਰਕਾਰ ਇੱਕ ਤਰਫਾ ਇੱਕੇ ਸਟੈਂਡ ਤੇ ਆ, ਅਸੀਂ ਆਪਦਾ ਪਾਣੀ ਦੂਜੀ ਸਟੇਟ ਨੂੰ ਨਜਾਇਜ਼ ਨਹੀਂ ਜਾਣ ਦੇਵਾਂਗੇ। ਪਹਿਲਾਂ ਅਸੀਂ ਪੰਜਾਬ ਦੀ ਜ਼ਮੀਨ ਉਹਦੀ ਸਿੰਚਾਈ ਕਰਾਂਗੇ, ਉਹਦੇ ਬਾਅਦ ਜੇ ਕੋਈ ਬਚਦਾ ਉਹ ਫਿਰ ਸੋਚਾਂਗੇ।
ਮੁੱਖ ਮੰਤਰੀ ਪੰਜਾਬ ਦੇ ਜਿਹੜੇ ਸ਼ਬਦਾਂ ਤੇ ਖਰੇ ਉਤਰਨਗੇ? ਉਹ ਕਹਿੰਦੇ ਸੀਗੇ ਖਾਤਮਾ ਕਰਾਂਗੇ ਪੰਜਾਬ ਚੋਂ, ਹੋ ਜੂ ਖਾਤਮਾ ਫਿਰ?
ਬਿਲਕੁਲ ਜੀ, ਮੈਨੂੰ ਲੱਗਦਾ ਕਿ ਆਪਦੇ ਲਈ ਜ਼ਰੂਰ ਬੰਦੇ ਨੂੰ ਜ਼ਿੰਦਗੀ 'ਚ ਕੋਈ ਨਾ ਕੋਈ ਟਾਰਗੇਟ ਰੱਖਣਾ ਚਾਹੀਦਾ। ਸੋ ਮੁੱਖ ਮੰਤਰੀ ਸਾਹਿਬ ਨੇ ਇਹ ਪੰਜਾਬ ਲਈ ਇੱਕ ਟਾਰਗੇਟ ਰੱਖਿਆ, ਜਿਹਦੇ 'ਚ ਸਾਨੂੰ ਸਾਰਿਆਂ ਨੂੰ ਇੱਕ ਚੇਤਾਵਨੀ ਵੀ ਦਿੱਤੀ ਹੈ ਕਿ ਅਸੀਂ ਇਹਦੇ ਤੇ ਖਰੇ ਉਤਰੀਏ।
ਅੱਜ ਉਰੇ ਪਿੰਡਾਂ ਦੇ ਵਿੱਚ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਨੇ, ਉਹ ਸਾਰੀਆਂ ਅੱਜ ਉਰੇ ਇਕੱਤਰਿਤ ਉਰੇ ਇਕੱਠੀਆਂ ਕੀਤੀਆਂ ਗਈਆਂ ਸੀ। ਵੱਡੀ ਤਾਦਾਦ ਦੇ ਵਿੱਚ ਉਰੇ ਸਾਰੇ ਜਣੇ ਪਹੁੰਚੇ ਨੇ ਤੇ ਉਹ ਵੀਡੀਸੀ ਵਿਲੇਜ ਡਿਫੈਂਸ ਕਮੇਟੀਆਂ ਦੇ ਜਿੰਨੇ ਅੱਜ ਮੈਂਬਰ ਸਾਹਿਬਾਨ ਪਹੁੰਚੇ ਨੇ, ਅੱਜ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਅਸੀਂ ਉਰੇ ਸਹੁੰ ਚੁਕਾਈ ਹੈ। ਉਹ ਸਹੁੰ ਦੇ ਵਿੱਚ ਇਹੀ ਹੈ ਕਿ ਮੈਂ ਆਪਣੇ ਪਿੰਡ ਦੇ ਵਿੱਚ ਨਾ ਕਿਸੇ ਨਸ਼ਾ ਤਸਕਰ ਨੂੰ ਵੜਨ ਦੇਵਾਂਗਾ ਤੇ ਨਾ ਹੀ ਜੇ ਕੋਈ ਉਰੇ ਨਸ਼ਾ ਕਰਦਾ ਤਾਂ ਉਹਨੂੰ ਸਮਝਾਵਾਂਗਾ ਤੇ ਸਮਝਾ ਕੇ ਉਹਨਾਂ ਨੂੰ ਮੁੱਖ ਧਾਰਾ 'ਚ ਲਿਆਉਣ ਲਈ ਪ੍ਰੇਰਿਤ ਕਰੂੰਗਾ। ਆਪਣੇ ਪਿੰਡ ਨੂੰ, ਆਪਣੇ ਵਾਰਡ ਨੂੰ ਨਸ਼ਾ ਮੁਕਤ ਕਰਨ ਦੇ ਵਿੱਚ ਮੈਂ ਪੂਰੇ ਤਨੋਂ ਮਨੋਂ ਆਪਣਾ ਪੂਰਾ ਜਾਣੀ ਕਿ ਸਮਰਪਣ ਹੋ ਕੇ ਸਰਕਾਰ ਦਾ ਸਾਥ ਦਊਂਗਾ।
ਇਹ ਉਹ ਜੰਗਲ ਦੀ ਅੱਗ ਆ ਜਿਹੜੀ ਪਹਿਲਾਂ ਸਾਡੇ ਸੂਬੇ 'ਚ ਆਈ, ਸਾਡੇ ਗਲੀ ਮੁਹੱਲਿਆਂ 'ਚ ਵੜੀ, ਮੁੜ ਕੇ ਸਾਡੀਆਂ ਗਾਂਹ ਗਲੀਆਂ 'ਚ ਤੇ ਸਾਡੇ ਆਂਢ ਗੁਆਂਢ ਆਈ। ਤੇ ਇਹ ਅੱਗ ਦਾ ਕੋਈ ਪਤਾ ਨਹੀਂ ਲੱਗਣਾ ਕਿਹੜੇ ਵੇਲੇ ਕਿਹੜੇ ਘਰ 'ਚ ਵੜ ਜਾਣੀ ਆ। ਜਿੰਨੇ ਵੀ ਸਾਡੇ ਫਰੀਦਕੋਟ ਜ਼ਿਲ੍ਹੇ ਤੋਂ ਚੇਅਰਮੈਨ, ਸਰਪੰਚ, ਮੋਹਤਬਾਰ ਸੱਜਣ ਆਏ ਸੀ, ਸਾਰਿਆਂ ਨੂੰ ਇਹੋ ਹੀ ਸਹੁੰ ਚੁਕਾਈ ਗਈ ਆ ਕਿ ਤੁਸੀਂ ਜਾਂ ਅਸੀਂ ਕਿਸੇ ਵੀ ਸਮਗਲਰ ਦੀ ਮਦਦ ਨਹੀਂ ਕਰਨੀ। ਜੇ ਕੋਈ ਸਮਗਲਰ ਆ ਉਹਦੀ ਜਾਣਕਾਰੀ ਪੁਲਿਸ ਨੂੰ ਦੇਣੀ ਆ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈਆਂ ਕਰਾਉਣੀਆਂ।
ਜੇ ਪੁਲਿਸ ਨੂੰ ਕੰਮ ਕਰਨ ਦੇਣ ਤਾਂ ਨਸ਼ਾ ਇੱਕ ਦਿਹਾੜੀ 'ਚ ਹੀ ਬੰਦ ਹੋ ਜਾਊਗਾ। ਬਾਹਲੀ ਗੱਲ ਹੀ ਕੋਈ 31 ਮਈ ਦੀ ਗੱਲ ਹੀ ਕੋਈ ਨਹੀਂ।
ਇੱਕ ਮੁਹਿੰਮ ਚਲਾਈ ਗਈ ਹੈ ਔਰ ਫਰੀਦਕੋਟ ਦੀ ਪਾਵਨ ਪਵਿੱਤਰ ਧਰਤੀ ਤੋਂ ਸ਼ੁਰੂਆਤ ਹੋਈ ਹੈ। ਸੋ ਇਹ ਇੱਕ ਸਾਡੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਦੇ ਲਈ ਇੱਕ ਬਹੁਤ ਵੱਡਾ ਉਪਰਾਲਾ, ਜਿਹਦੇ ਵਿੱਚ ਅਸੀਂ ਸਾਰੇ ਪੰਜਾਬ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਜੋੜਨ ਦੀ ਕੋਸ਼ਿਸ਼ ਕਰ
ਫਰੀਦਕੋਟ ਕਹਿੰਦੇ ਆ ਵੀ ਬੈਸਟ ਚੱਲ ਰਿਹਾ ਪਹਿਲੇ ਨੰਬਰ ਤੇ।
ਦੇਖੋ ਜੀ, ਇਹਦੇ ਵਿੱਚ ਪੁਲਿਸ ਦੀ ਬਹੁਤ ਵੱਡੀ ਕਾਰਗੁਜ਼ਾਰੀ ਹੈ, ਜਿਹੜੇ ਕਿ ਉਹ ਨਸ਼ਾ ਤਸਕਰਾਂ ਨੂੰ ਵੱਡੇ ਪੱਧਰ ਤੇ ਹੱਥ ਪਾ ਰਹੇ ਨੇ, ਔਰ ਉਸ ਤੋਂ ਵੱਧ ਮੈਨੂੰ ਲੱਗਦਾ ਕਿ ਇੱਥੋਂ ਦੇ ਲੋਕ ਜੋ ਇੱਕ ਵਧੀਆ ਸੋਚ ਰੱਖਦੇ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਸੋ ਮੁਬਾਰਕਬਾਦ ਫਰੀਦਕੋਟ ਨੂੰ।
ਮੁੱਖ ਮੰਤਰੀ ਪੰਜਾਬ ਦੇ ਜਿਹੜੇ ਸ਼ਬਦਾਂ ਤੇ ਖਰੇ ਉਤਰਨਗੇ? ਉਹ ਕਹਿੰਦੇ ਸੀਗੇ ਖਾਤਮਾ ਕਰਾਂਗੇ ਪੰਜਾਬ ਚੋਂ, ਹੋ ਜੂ ਖਾਤਮਾ ਫਿਰ?
ਬਿਲਕੁਲ ਜੀ, ਮੈਨੂੰ ਲੱਗਦਾ ਕਿ ਆਪਦੇ ਲਈ ਜ਼ਰੂਰ ਬੰਦੇ ਨੂੰ ਜ਼ਿੰਦਗੀ 'ਚ ਕੋਈ ਨਾ ਕੋਈ ਟਾਰਗੇਟ ਰੱਖਣਾ ਚਾਹੀਦਾ। ਸੋ ਮੁੱਖ ਮੰਤਰੀ ਸਾਹਿਬ ਨੇ ਇਹ ਪੰਜਾਬ ਲਈ ਇੱਕ ਟਾਰਗੇਟ ਰੱਖਿਆ, ਜਿਹਦੇ 'ਚ ਸਾਨੂੰ ਸਾਰਿਆਂ ਨੂੰ ਇੱਕ ਚੇਤਾਵਨੀ ਵੀ ਦਿੱਤੀ ਹੈ ਕਿ ਅਸੀਂ ਇਹਦੇ ਤੇ ਖਰੇ ਉਤਰੀਏ।
Thank you very much. ਤਾਂ ਸੁਣਿਆ, ਇਹ ਸਨ ਡਾਕਟਰ ਬਲਜੀਤ ਕੌਰ, ਤਾਂ ਇਹਨਾਂ ਨੇ ਗੱਲ ਸਾਂਝੀ ਕੀਤੀ ਹੈ। ਤਾਂ ਹੋਰ ਵੀ ਲੀਡਰਾਂ ਦੇ ਨਾਲ ਗੱਲਬਾਤ ਕਰਾਂਗੇ। ਤਰੁਣ ਜੀ, ਬਾਬਾ ਫਰੀਦ ਦੀ ਧਰਤੀ ਤੇ ਪਹੁੰਚੇ ਆ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ?
ਦੇਖੋ, ਇਹ ਸਭ ਤੋਂ ਪਾਵਨ ਪਵਿੱਤਰ ਮੁਕੱਦਸ ਸਥਾਨ ਹੈ, ਬਾਬਾ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਫਰੀਦਕੋਟ। ਅੱਜ ਉਰੇ ਜੋ ਸਾਡੀ ਪੰਜਾਬ ਸਰਕਾਰ ਦਾ ਸਭ ਤੋਂ ਵੱਡਾ ਉਪਰਾਲਾ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਉਸ ਮੁਹਿੰਮ ਦੇ ਤਹਿਤ ਆਏ ਸੀ। ਅੱਜ ਉਰੇ ਪਿੰਡਾਂ ਦੇ ਵਿੱਚ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਨੇ, ਉਹ ਸਾਰੀਆਂ ਅੱਜ ਉਰੇ ਇਕੱਤਰਿਤ, ਉਰੇ ਇਕੱਠੀਆਂ ਕੀਤੀਆਂ ਗਈਆਂ ਸੀ। ਵੱਡੀ ਤਾਦਾਦ ਦੇ ਵਿੱਚ ਉਰੇ ਸਾਰੇ ਜਣੇ ਪਹੁੰਚੇ ਨੇ ਤੇ ਉਹ ਵੀਡੀਸੀ ਵਿਲੇਜ ਡਿਫੈਂਸ ਕਮੇਟੀਆਂ ਦੇ ਜਿੰਨੇ ਅੱਜ ਮੈਂਬਰ ਸਾਹਿਬਾਨ ਪਹੁੰਚੇ ਨੇ, ਅੱਜ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਅਸੀਂ ਉਰੇ ਸਹੁੰ ਚੁਕਾਈ ਹੈ। ਉਹ ਸਹੁੰ ਦੇ ਵਿੱਚ ਇਹੀ ਹੈ ਕਿ ਮੈਂ ਆਪਣੇ ਪਿੰਡ ਦੇ ਵਿੱਚ ਨਾ ਕਿਸੇ ਨਸ਼ਾ ਤਸਕਰ ਨੂੰ ਵੜਨ ਦੇਵਾਂਗਾ ਤੇ ਨਾ ਹੀ ਜੇ ਕੋਈ ਉਰੇ ਨਸ਼ਾ ਕਰਦਾ ਤਾਂ ਉਹਨੂੰ ਸਮਝਾਵਾਂਗਾ ਤੇ ਸਮਝਾ ਕੇ ਉਹਨਾਂ ਨੂੰ ਮੁੱਖ ਧਾਰਾ 'ਚ ਲਿਆਉਣ ਲਈ ਪ੍ਰੇਰਿਤ ਕਰੂੰਗਾ, ਤੇ ਜੇਕਰ ਕੋਈ ਨਸ਼ਾ ਵੇਚਣ ਦੀ ਕੋਸ਼ਿਸ਼ ਕਰੂਗਾ ਤਾਂ ਉਹਦੀ ਜਿਹੜੀ ਇਤਲਾਹ ਹੈ ਮੈਂ ਕਾਨੂੰਨ ਨੂੰ ਦੇਵਾਂਗਾ, ਤਾਂ ਜੋ ਇਮੀਡੀਏਟਲੀ ਅਸੀਂ ਉਹਦੇ ਤੇ ਕਾਰਵਾਈ ਕਰ ਸਕੀਏ ਤੇ ਆਪਣੇ ਪਿੰਡ ਨੂੰ, ਆਪਣੇ ਵਾਰਡ ਨੂੰ ਨਸ਼ਾ ਮੁਕਤ ਕਰਨ ਦੇ ਵਿੱਚ ਮੈਂ ਪੂਰੇ ਤਨੋਂ ਮਨੋਂ ਆਪਣਾ ਪੂਰਾ ਜਾਣੀ ਕਿ ਸਮਰਪਣ ਹੋ ਕੇ ਸਰਕਾਰ ਦਾ ਸਾਥ ਦਊਂਗਾ।
ਸਰ, ਫਰੀਦਕੋਟ ਦੀ ਗੱਲ ਕੀਤੀ ਜਾਵੇ ਤਾਂ ਪਹਿਲੇ ਨੰਬਰ ਚੱਲ ਰਿਹਾ ਹੈ, ਕੀ ਲੱਗਦਾ ਪੂਰੇ ਪੰਜਾਬ ਨੂੰ ਇਹ ਵਾਲਾ ਮਾਡਲ ਫੋਲੋ ਕਰਨਾ ਚਾਹੀਦਾ? ਇਸ ਬਾਰੇ ਕਾਰਵਾਈ ਕਰੋਗੇ?
ਦੇਖੋ, ਬਾਬਾ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਉਰੇ ਗੁਰੂ ਮਹਾਰਾਜ ਨੇ ਆਪ ਜਦੋਂ ਆ ਕੇ ਚਰਨ ਪਾਏ ਹੋਣ ਤਾਂ ਫਿਰ ਤਾਂ ਇਸ ਤੋਂ ਪਾਵਨ ਪਵਿੱਤਰ ਹੋਰ ਹੋਏ ਕੀ ਸਕਦਾ। ਸੋ ਇਹਨੇ ਨੰਬਰ 1 ਰਹਿਣਾ ਹੀ ਸੀ। ਸੋ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ। ਪੰਜਾਬ ਸਾਡਾ ਵੈਸੇ ਹੀ ਨੰਬਰ 1 ਹੈ, ਮੈਂ ਤੁਹਾਨੂੰ ਦੱਸਾਂ, ਪੂਰਾ ਪੰਜਾਬ ਸਾਡੇ ਨੂੰ ਨਜ਼ਰ ਲੱਗ ਗਈ ਸੀਗੀ ਕਿ ਅਸੀਂ ਮਾੜੀਆਂ ਸਰਕਾਰਾਂ ਦੀ ਭੇਂਟ ਚੜ੍ਹ ਗਏ ਸੀ। 7 ਤੋਂ 17 ਤੱਕ ਉਰੇ ਸ਼੍ਰੋਮਣੀ ਅਕਾਲੀ ਦਲ ਤੇ 9 ਮਾਸ ਦੇ ਰਿਸ਼ਤੇ ਵਾਲੀ ਉਰੇ ਭਾਜਪਾ ਸਰਕਾਰ ਰਹੀ। ਨਸ਼ਾ ਘਰ ਘਰ ਤੱਕ ਉਸ ਸਰਕਾਰ ਨੇ ਪਹੁੰਚਾਇਆ। 17 ਤੋਂ 22 ਤੱਕ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ, ਉਹਨਾਂ ਦੇ ਲੀਡਰਾਂ ਦੇ ਨਾਮ ਸੀ ਜਿਹੜੇ ਨਸ਼ੇ।
ਲਾਲਜੀਤ ਸਿੰਘ ਜੀ ਭੁੱਲਰ ਵੀ ਇੱਥੇ ਪਹੁੰਚੇ ਹੈ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਅੱਜ ਫਰੀਦਕੋਟ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਨੂੰ ਜਿਹੜੀ ਮੁਹਿੰਮ ਸੀਗੀ, ਉਸ ਮੁੱਦੇ ਤੇ ਜਿਹੜਾ ਅੱਜ ਪ੍ਰੋਗਰਾਮ ਉਲੀਕਿਆ ਗਿਆ ਸੀ, ਤਾਂ ਉਸੇ ਆਧਾਰ ਤੇ ਜਿਹੜਾ ਅੱਜ ਮੰਤਰੀ ਪਹੁੰਚੇ ਹੈ। ਤਾਂ ਲਾਲਜੀਤ ਸਿੰਘ ਭੁੱਲਰ ਵੀ ਇੱਥੇ ਪਹੁੰਚੇ ਹੈ, ਤਰੁਣਪ੍ਰੀਤ ਪਹੁੰਚੇ ਸੀ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਤਾਂ ਮੈਡਮ ਬਲਜੀਤ ਕੌਰ ਪਹੁੰਚੇ ਸੀ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਕੁਲਤਾਰ ਸੰਧਵਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਤਾਂ ਲਾਲਜੀਤ ਸਿੰਘ ਭੁੱਲਰ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਤਾਂ ਲਾਲਜੀਤ ਭੁੱਲਰ ਜੀ ਸਾਡੇ ਨਾਲ ਆ। ਭੁੱਲਰ ਸਾਹਿਬ, ਬਾਬਾ ਫਰੀਦ ਦੀ ਧਰਤੀ ਤੇ ਤੁਸੀਂ ਪਹਿਲਾਂ ਵੀ ਆਏ ਆ ਯੁੱਧ ਨਸ਼ੇ ਵਿਰੋਧੀ ਮੁਹਿੰਮ ਨੂੰ ਲੈ ਕੇ, ਤੇ ਅੱਜ ਫੇਰ ਪਹੁੰਚ ਗਏ ਆ, ਕਿਉਂਕਿ ਤਮਾਮ ਜਿਹੜੀ ਲੀਡਰਸ਼ਿਪ, ਤਮਾਮ ਫਰੀਦਕੋਟ ਦੇ ਲੋਕ ਇੱਥੇ ਪਹੁੰਚੇ, ਉਹਨਾਂ ਦੇ ਨਾਲ ਵਿਚਾਰ ਚਰਚਾ ਕੀਤੀ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਚਲਾਈ ਆ, ਉਹਦਾ ਹਿੱਸਾ ਪੰਜਾਬ ਦਾ ਇੱਕ ਇੱਕ ਬੱਚਾ, ਇੱਕ ਇੱਕ ਨੌਜਵਾਨ, ਇੱਕ ਇੱਕ ਬਜ਼ੁਰਗ ਬਣ ਗਿਆ। ਜੇ ਪਿੰਡਾਂ ਦੀ ਗੱਲ ਕਰੀਏ ਜਾਂ ਸ਼ਹਿਰਾਂ ਦੀ ਗੱਲ ਕਰੀਏ, ਲੋਕ ਤਹੱਈਆ ਕਰ ਚੁੱਕੇ ਆ ਵੀ ਇਹ ਜ਼ਹਿਰ ਬੰਦ ਕਰਨਾ।
ਇਹ ਉਹ ਜੰਗਲ ਦੀ ਅੱਗ ਆ ਜਿਹੜੀ ਪਹਿਲਾਂ ਸਾਡੇ ਸੂਬੇ 'ਚ ਆਈ, ਸਾਡੇ ਗਲੀ ਮਹੱਲਿਆਂ 'ਚ ਵੜੀ, ਮੁੜ ਕੇ ਸਾਡੀਆਂ ਗਾਂਹ ਗਲੀਆਂ 'ਚ ਤੇ ਸਾਡੇ ਆਂਢ ਗੁਆਂਢ ਆਈ। ਤੇ ਇਹ ਅੱਗ ਦਾ ਕੋਈ ਪਤਾ ਨਹੀਂ ਲੱਗਣਾ ਕਿਹੜੇ ਵੇਲੇ ਕਿਹੜੇ ਘਰ 'ਚ ਵੜ ਜਾਣੀ ਆ। ਇਹਦੇ ਤੇ ਸਾਨੂੰ ਸਾਰਿਆਂ ਨੂੰ ਇੱਕ ਮੁੱਠ ਹੋ ਕੇ ਸਾਥ ਦੇਣਾ ਚਾਹੀਦਾ। ਤੇ ਅੱਜ ਵੀ ਉਹਦੇ ਤਹਿਤ ਜਿੰਨੇ ਵੀ ਸਾਡੇ ਫਰੀਦਕੋਟ ਜ਼ਿਲ੍ਹੇ ਤੋਂ ਚੇਅਰਮੈਨ, ਸਰਪੰਚ, ਮੋਹਤਬਾਰ ਸੱਜਣ ਆਏ ਸੀ, ਸਾਰਿਆਂ ਨੂੰ ਇਹੋ ਹੀ ਸਹੁੰ ਚੁਕਾਈ ਗਈ ਆ ਕਿ ਤੁਸੀਂ ਜਾਂ ਅਸੀਂ ਕਿਸੇ ਵੀ ਸਮਗਲਰ ਦੀ ਮਦਦ ਨਹੀਂ ਕਰਨੀ। ਜੇ ਕੋਈ ਸਮਗਲਰ ਆ, ਉਹਦੀ ਜਾਣਕਾਰੀ ਪੁਲਿਸ ਨੂੰ ਦੇਣੀ ਆ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈਆਂ ਕਰਾਉਣੀਆਂ। ਜੇ ਕੋਈ ਬੱਚਾ ਗਲਤ ਰਸਤੇ ਤੇ ਪਿਆ, ਗਲਤ ਸੰਗਤ 'ਚ ਪਿਆ, ਉਸ ਬੱਚੇ ਦਾ ਡੀ ਐਡਿਕਸ਼ਨ ਸੈਂਟਰ 'ਚ ਫ੍ਰੀ 'ਚ ਇਲਾਜ ਹੋਊਗਾ ਤੇ ਉਸ ਬੱਚੇ ਨੂੰ ਉਹਦੀ ਯੋਗਤਾ ਅਨੁਸਾਰ ਜਾਂ ਕਿਤੇ ਪ੍ਰਾਈਵੇਟ ਇੰਡਸਟਰੀ 'ਚ, ਜਾਂ ਜੇ ਉਹ ਯੋਗਤਾ ਬਣਦੀ ਆ, ਉਹਨੂੰ ਸਰਕਾਰੀ ਨੌਕਰੀ ਦੇਵਾਂਗੇ। ਉਹਨੂੰ ਮੁੱਖ ਧਾਰਾ 'ਚ ਲਿਆ ਕੇ ਉਹਦੇ ਘਰੇ ਖੁਸ਼ੀ ਖੁਸ਼ਹਾਲੀ ਆਪਦੇ ਪਰਿਵਾਰ 'ਚ ਹੱਸਦਾ ਵਸਦਾ ਵੇਖਣਾ ਚਾਹੁੰਦੀ ਆ ਮਾਨ ਸਰਕਾਰ। ਤੇ ਮਾਨ ਸਰਕਾਰ ਦਾ ਇੱਕੋ ਏਜੰਡਾ ਆ, ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਇੱਕੋ ਏਜੰਡਾ, ਜਾਂ ਤੇ ਇਹ ਸਮਗਲਰ ਇਹ ਕੰਮ ਛੱਡ ਦੇਣ ਤੇ ਜਾਂ ਫਿਰ ਪੰਜਾਬ ਛੱਡ ਦੇਣ, ਨਹੀਂ ਤੇ ਪੀਲਾ ਪੰਜਾ ਇਹਨਾਂ ਦੇ ਘਰਾਂ ਤੇ ਇਸੇ ਤਰ੍ਹਾਂ ਚੱਲਦਾ ਰਹੂਗਾ।
ਭੁੱਲਰ ਸਾਹਿਬ, ਤੁਹਾਡਾ ਆਸ਼ੀਰਵਾਦ ਹੈ ਫਰੀਦਕੋਟ ਦੇ ਸਿਵਲ ਤੇ ਪੁਲਿਸ ਪ੍ਰਸ਼ਾਸਨ ਤੇ, ਫਰੀਦਕੋਟ ਬੈਸਟ ਪਹਿਲੇ ਨੰਬਰ ਤੇ ਚੱਲ ਰਿਹਾ।
ਬਿਲਕੁਲ, ਫਰੀਦਕੋਟ ਇਸੇ ਤਰ੍ਹਾਂ ਹੀ ਬੈਸਟ ਚੱਲਦਾ ਰਹੂਗਾ। ਤੇ ਜਿਹੜੇ ਸਮਗਲਰ ਆ, ਉਹਨਾਂ ਦੇ 90% ਘਰਾਂ ਨੂੰ ਪੂਰੇ ਪੰਜਾਬ 'ਚ ਜੰਦਰੇ ਲੱਗੇ ਆ। ਜਾਂ ਤੇ ਇਹ ਕੰਮ ਛੱਡ ਦੇਣਗੇ ਤੇ ਜਾਂ ਫਿਰ ਇੱਥੋਂ ਪੰਜਾਬ 'ਚੋਂ ਆਪਦੇ ਘਰ ਛੱਡ ਕੇ ਪਾਸੇ ਚੱਲ ਜਾਣਗੇ।
ਮੁੱਖ ਮੰਤਰੀ ਪੰਜਾਬ ਦੇ ਸ਼ਬਦਾਂ ਤੇ ਜਾਣੀ ਕਿ ਖਰੇ ਉਤਰੋਗੇ, ਜਿਵੇਂ ਉਹਨਾਂ ਨੇ ਕਿਹਾ ਕਿ ਪੰਜਾਬ ਨਸ਼ਾ ਮੁਕਤ ਹੋਊਗਾ?
ਬਿਲਕੁਲ, ਪੰਜਾਬ ਨਸ਼ਾ ਮੁਕਤ ਹੋਊਗਾ। ਪਹਿਲੀਆਂ ਸਰਕਾਰਾਂ ਦੇ ਵਿੱਚ ਨਸ਼ੇ ਦੇ ਜਿਹੜੇ ਸਮਗਲਰ ਸੀ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਜਾਂਦੀ। ਜਿਹੜੇ ਪਿੰਡ ਦੇ ਮੋਹਤਬਰ ਪਹਿਲਾਂ ਉਹਨਾਂ ਥਾਣੇ ਜਾਣਾ, ਜੇ ਤਾਂ ਗੱਲ ਚੱਲ ਜਾਣੀ ਫਿਰ ਐਮਐਲਏ ਮੰਤਰੀ ਵੱਲੋਂ ਐਸਐਸਪੀ ਨੂੰ, ਡੀਆਈਜੀ, ਆਈਜੀ ਤੱਕ ਸੰਪਰਕ ਕੀਤਾ ਜਾਣਾ, ਜੇ ਲੋੜ ਪੈਣੀ ਡੀਜੀਪੀ ਤੱਕ ਵੀ ਫੋਨ ਹੋਣੇ। ਆਪਣੀ ਸਰਕਾਰ 'ਚ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਨਾ ਤੇ ਅਜੇ ਤੱਕ ਸਾਡਾ ਕੋਈ ਐਮਐਲਏ ਮੰਤਰੀ, ਨਾ ਕੋਈ ਸਾਡਾ ਮੋਹਤਬਰ, ਨਾ ਕੋਈ ਸਾਡਾ ਸਰਪੰਚ, ਨਾ ਕੋਈ ਚੇਅਰਮੈਨ ਜਿੰਨੇ ਸਮਗਲਰ ਦੀ ਥਾਣੇ ਇੱਕ ਫੋਨ ਕਾਲ ਵੀ ਕੀਤੀ ਹੋਵੇ। ਇਹ ਕਿਹਾ ਹੋਊਗਾ ਵੀ ਇਹ ਸਮਗਲਰ ਹੈ ਤੇ ਫੜ ਕੇ ਠੋਸ ਤੋਂ ਠੋਸ ਕਾਰਵਾਈ ਕੀਤੀ ਜਾਵੇ। ਫ੍ਰੀ ਹੈਂਡ ਕਰਤੀ ਆ ਪੁਲਿਸ। ਪੁਲਿਸ ਨੂੰ ਪੁੱਛ ਸਕਦੇ ਤੁਸੀਂ ਵੀ ਵਾਕਈ ਐਵੇਂ ਹੀ ਆ। ਪੁਲਿਸ ਨੂੰ ਇਹ ਕਿਹਾ ਗਿਆ ਕਿ ਜਿਹੜਾ ਸਮਾਜ ਵਿਰੋਧੀ ਅਨਸਰ ਹੈ, ਜਿਹੜਾ ਸਮਗਲਰ ਹੈ, ਗੈਂਗਸਟਰ ਹੈ, ਉਹਦੇ ਨਾਲ ਕੋਈ ਰਿਆਇਤ ਨਾ ਕੀਤੀ ਜਾਵੇ। ਜਿਹੜਾ ਸਮਾਜ ਦਾ ਦੁਸ਼ਮਣ ਆ, ਉਹ ਸਾਰੇ ਲੋਕਾਂ ਦਾ ਦੁਸ਼ਮਣ ਆ।
ਭੁੱਲਰ ਸਾਹਿਬ, ਪਾਣੀਆਂ ਦੇ ਮੁੱਦੇ ਨੂੰ ਲੈ ਕੇ ਜਦੋਂ ਐਲਾਨ ਆਉਂਦਾ, ਐਲਾਨ ਹੁੰਦਿਆਂ ਹੀ ਆਮ ਆਦਮੀ ਪਾਰਟੀ ਕੱਲ੍ਹ ਤੇ ਸੜਕਾਂ ਤੇ ਉਤਰ ਆਈ ਹੈ।
ਬਿਲਕੁਲ, ਵੇਖੋ ਜੀ, ਜਿਹੜਾ ਪੰਜਾਬ ਦੇ ਪਾਣੀ ਆ, ਜੇ ਪਾਣੀ ਆ ਤੇ ਪੰਜਾਬ ਆ, ਪੰਜਾਬ ਤਾਂ ਹੀ ਪੰਜਾਬ ਦਾ ਨਾਂ ਪੰਜਾਂ ਦਰਿਆਵਾਂ ਤੋਂ ਹੀ ਪਿਆ। ਅੱਗੇ ਹੀ ਇਹਨਾਂ ਸੈਂਟਰ ਦੀਆਂ ਸਰਕਾਰਾਂ ਨੇ ਸਾਡੇ ਨਾਲ ਘਿਨਾਉਣੀ ਖੇਡ ਖੇਡ ਕੇ ਪੰਜਾਬ ਨੂੰ ਵੱਢ ਕੇ, ਸਾਡਾ ਲਹਿੰਦਾ ਪੰਜਾਬ ਮਾਝਾ ਵੱਢ ਕੇ ਢਾਈ ਦਰਿਆ ਦੇ ਅੱਗੇ ਪਾਕਿਸਤਾਨ ਨੂੰ ਦੇ ਦਿੱਤੇ ਆ। ਸਾਡੇ ਐਵੇਂ ਹੀ ਨਜਾਇਜ਼ ਸਰਹੱਦਾਂ ਬਣਾਤੀਆਂ, ਨਜਾਇਜ਼ ਲੜਾਈਆਂ ਬਣਾਤੀਆਂ ਤੇ ਜਿਹੜੇ ਢਾਈ ਦਰਿਆ ਰਹਿ ਗਏ, ਉਹਦਾ ਇਹ ਧੋਖੇ ਨਾਲ ਹਰਿਆਣੇ ਨੂੰ ਤੇ ਰਾਜਸਥਾਨ ਨੂੰ ਜ਼ਿਆਦਾ ਪਾਣੀ ਲਈ ਜਾਂਦੇ ਆ। ਚਲੋ, ਜੋ ਪੁਰਾਣੀਆਂ ਸਰਕਾਰਾਂ ਵਾਲੇ ਐਗਰੀਮੈਂਟ ਹੋਏ ਆ, ਉਹਨਾਂ ਦੀ ਨਹੀਂ ਅਸੀਂ ਕੋਈ ਕਿੰਤੂ ਪਰੰਤੂ ਕਰਦੇ, ਪਰ ਜਿਹੜੇ ਐਗਰੀਮੈਂਟ ਹੋਏ ਉਹਨਾਂ ਤੇ ਪੂਰੇ ਲੈਣੇ। ਪਾਣੀ ਤੇ ਪੰਜਾਬ ਦਾ ਪਹਿਲਾਂ ਸਾਨੂੰ ਵੇਖੋ, ਇਹਨਾਂ ਨੂੰ ਚਾਹੀਦਾ ਵੀ ਪਹਿਲਾਂ ਆਪਦੇ ਸੂਬੇ ਦਾ ਪਾਣੀ ਪੂਰਾ ਕਰ ਲਓ, ਉਹਦੇ ਬਾਅਦ ਸਾਨੂੰ ਦੇ ਦਿਓ।
153 ਬਲਾਕ ਹੈ, 153 ਚੋਂ 117 ਸਾਡੇ ਡਾਰਕ ਜ਼ੋਨ ਦੇ ਵਿੱਚ ਚੱਲ ਗਿਆ, ਖਤਰੇ ਦੀ ਘੰਟੀ ਵੱਜ ਗਈ। ਆਉਣ ਵਾਲੇ ਸਮੇਂ 'ਚ ਹੋ ਸਕਦਾ ਉਹਨਾਂ 117 ਬਲਾਕਾਂ 'ਚੋਂ ਪਾਣੀ ਕੱਢਣ ਤੇ ਪਾਬੰਦੀ ਲੱਗ ਜੇ। ਤੇ
ਯਾਨੀ ਕਿ ਪੰਜਾਬ ਸਰਕਾਰ ਪੂਰਾ ਠੋਕ ਕੇ ਨਾਲ ਖੜੂਗੀ, ਪੰਜਾਬ ਦਾ ਨੁਕਸਾਨ ਨਹੀਂ ਹੋਣ ਦੂਗੀ, ਵੀ ਕੋਈ ਵੀ ਸੰਘਰਸ਼ ਕਰਨਾ ਪਿਆ ਕਰਨਗੇ।
ਪੰਜਾਬ ਸਰਕਾਰ, ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ, ਪੰਜਾਬ ਦੇ ਆੜ੍ਹਤੀਏ, ਵਪਾਰੀ, ਮਜ਼ਦੂਰ ਸਾਰੇ ਹੀ ਪੰਜਾਬ ਦੇ ਪਾਣੀਆਂ ਨਾਲ ਖੜਨਗੇ, ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨਗੇ। ਪੰਜਾਬ ਸਰਕਾਰ ਇੱਕ ਤਰਫਾ ਇੱਕੇ ਸਟੈਂਡ ਤੇ ਆ। ਅਸੀਂ ਆਪਦਾ ਪਾਣੀ ਦੂਜੀ ਸਟੇਟ ਨੂੰ ਨਜਾਇਜ਼ ਨਹੀਂ ਜਾਣ ਦੇਵਾਂਗੇ। ਪਹਿਲਾਂ ਅਸੀਂ ਪੰਜਾਬ ਦੀ ਜ਼ਮੀਨ ਉਹਦੀ ਸਿੰਚਾਈ ਕਰਾਂਗੇ, ਉਹਦੇ ਬਾਅਦ ਜੇ ਕੋਈ ਬਚਦਾ ਉਹ ਫਿਰ ਸੋਚਾਂਗੇ।
ਤਾਂ ਬਿਲਕੁਲ ਸੁਣਿਆ ਤੁਸੀਂ, ਉਹ ਆਂਦੇ ਵੀ ਅਸੀਂ ਜਿਵੇਂ ਹੁਣ ਨਸ਼ੇ ਦੇ ਮੁੱਦੇ ਤੇ ਗੱਲਬਾਤ ਕੀਤੀ ਹੈ ਤੇ ਉਸੇ ਤਰ੍ਹਾਂ ਪਾਣੀਆਂ ਦੇ ਮੁੱਦੇ ਤੇ ਵੀ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ। ਪਾਣੀਆਂ ਦੇ ਮੁੱਦੇ ਤੇ ਵੀ ਜਿਹੜੇ ਡਟ ਕੇ ਖੜੇ ਆ। ਅੱਜ ਦੇ ਮੁਹਿੰਮ ਨੂੰ ਕਿਵੇਂ ਦੇਖਦੇ ਆ, ਕਿਉਂਕਿ ਮੰਤਰੀ ਪਹੁੰਚੇ ਆ ਪੂਰੀ ਇੱਥੇ, ਜਿਹੜੇ ਲੋਕ ਪਹੁੰਚੇ ਸੀਗੇ?
ਦੇਖੋ, ਇਹ ਜਿਹੜਾ ਕੰਮ ਹੁਣ ਹੋਇਆ ਨਾ, ਇਹ ਕੰਮ ਜਦੋਂ ਮਾਨ ਸਰਕਾਰ ਨੇ ਸਹੁੰ ਚੁੱਕੀ ਸੀ ਹੁਸੈਨੀ ਵਾਲੇ, ਉੱਥੋਂ ਹੀ ਸ਼ੁਰੂ ਹੋਣਾ ਚਾਹੀਦਾ ਸੀਗਾ। ਚਲੋ ਫਿਰ ਵੀ ਮੈਨੂੰ ਬੜੀ ਖੁਸ਼ੀ ਹੈ, ਦੇਰ ਆਏ ਦਰੁਸਤ ਆਏ। ਮੈਂ ਨਰਿੰਦਰ ਸਿੰਘ ਗਿੱਲ, ਸੂਬਾ ਮੀਤ ਪ੍ਰਧਾਨ, Freedom Fighter Defender Association Punjab. ਕੰਮ ਬਹੁਤ ਵਧੀਆ, ਪਰ ਜੇ ਮਾਨ ਸਰਕਾਰ ਸਹੀ ਮੈਨੇਜ ਨੂੰ ਕਰਨੀ ਚਾਹੁੰਦੀ ਹੈ ਤਾਂ ਅਸੀਂ ਸਾਰੇ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਫਰੀਡਮ ਫਾਈਟਰ ਜਥੇਬੰਦੀਆਂ, ਪੰਜਾਬ ਪੁਲਿਸ ਨੂੰ ਇੱਕ ਵਾਰੀ ਇਹ ਇਖਤਿਆਰ ਦੇ ਦੇਣ ਵੀ ਪੰਜਾਬ ਪੁਲਿਸ ਸਹੀ ਕੰਮ ਕਰੇ, ਸਹੀ ਕੰਮ ਪੰਜਾਬ ਪੁਲਿਸ ਨੂੰ ਕਰਨ ਦੇਣ, ਐਡਮਿਨਿਸਟ੍ਰੇਸ਼ਨ ਦੇ ਵਿੱਚ ਦਖਲਅੰਦਾਜ਼ੀ ਨਾ ਕਰਨ। ਉਹ ਦਿਨ ਦੂਰ ਨਹੀਂ, ਮੈਂ ਕਹਿੰਦਾ 31 ਮਈ ਨੂੰ ਛੱਡੋ ਤੁਸੀਂ, 10 ਮਈ ਨੂੰ ਹੀ ਨਸ਼ਾ ਪੰਜਾਬ 'ਚ ਬੰਦ ਹੋ ਜਾਊਗਾ। ਪਰ ਜੇ ਇਹ ਸਹਿਯੋਗ ਦੇਣ ਸਾਨੂੰ, ਅਸੀਂ ਆ ਦੱਸਾਂਗੇ ਸਾਡੇ ਮਹੱਲੇ 'ਚ ਕਿਹੜਾ ਨਸ਼ਾ ਵੇਚਦਾ ਵਾ। ਪਰ ਐਸਐਸਪੀ ਫਰੀਦਕੋਟ ਇਸ ਗੱਲ ਨੂੰ ਤਤਪਰ ਰਵੇ। ਜੇ ਨਰਿੰਦਰ ਸਿੰਘ ਗਿੱਲ ਦਾ ਟੈਲੀਫੋਨ ਆਉਂਦਾ 98554 52876 ਤੋਂ ਵੀ ਫਲਾਣਾ ਬੰਦਾ ਨਸ਼ਾ ਵੇਚਣ ਡਿਆ ਵਾ, ਤੇ ਮੈਂ ਉਹਦੀ ਬਾਂਹ ਫੜੀ ਹੋਵੇ।
ਉਹਨਾਂ ਨੇ ਤਾਂ ਨੰਬਰ ਜਾਰੀ ਕੀਤੇ ਆ, ਉਹਦੇ ਵੀ ਗੱਲ ਕਰੋ ਇਸ ਮੁੱਦੇ ਤੇ।
ਮੈਂ ਕਿਹਾ ਭਾਜੀ ਨੰਬਰ ਜਾਰੀ ਕਰਤੇ ਆ, ਮਗਰਮੱਛ ਕਿਹੜਾ ਫੜਿਆ ਜੇ? ਖਬਰਾਂ ਆਉਣ ਡਈਆਂ ਨੇ, ਐਮਐਲਏ ਫਰੀਦਕੋਟ ਆਂਦਾ ਵਾ ਵੀ ਬੰਦੇ ਨੂੰ ਗੱਡੀ ਹੱਥ ਦੇ ਕੇ ਤੇ ਬੰਦੇ ਗੱਡੀ 'ਚ ਚੜ੍ਹ ਗਏ। ਪੁਲਿਸ ਨੇ ਪਰਚਾ ਦਰਜ ਕੀਤਾ ਕਿ ਗੱਡੀ ਪਾਰਕ ਦੇ ਕੋਲ ਮੂੰਹ ਕਰਕੇ ਖੜੀ ਸੀ, ਉਹਦੇ 'ਚ ਨਸ਼ਾ ਤੋਲਣ ਵਾਲਾ ਕੰਡਾ ਪਿਆ ਸੀਗਾ। ਹੁਣ ਪਤਾ ਨਹੀਂ ਐਮਐਲਏ ਸਹੀ ਆ ਕਿ ਪੁਲਿਸ ਸਹੀ ਆ।
ਨਹੀਂ, ਜਿਵੇਂ ਹੁਣ ਫਰੀਦਕੋਟ ਬੈਸਟ ਚੱਲ ਰਿਹਾ, ਪਹਿਲੇ ਨੰਬਰ ਤੇ ਚੱਲ ਰਿਹਾ, ਤੁਸੀਂ ਖੁਸ਼ ਹੋ?
ਜਿੱਥੇ ਮੈਂ ਕਹਿੰਦਾ ਜੀ ਫਰੀਦਕੋਟ ਬੈਸਟ ਸੀਗਾ, ਬੈਸਟ ਹੀ ਰਹੂਗਾ, ਬਾਬੇ ਫਰੀਦ ਦੀ ਧਰਤੀ। ਇਹ ਮੁਹਿੰਮ ਜਿਹੜੀ ਏ, ਇਹ ਜਿੰਨੇ ਐਮਸੀ ਨੇ, ਮੈਂ ਸਾਰੇ ਐਮਸੀਆਂ ਨੂੰ, ਨਰਿੰਦਰਜੀਤ ਸਿੰਘ ਨਿੰਦਾ ਪ੍ਰਧਾਨ ਨੂੰ ਵੀ ਬੇਨਤੀ ਕਰਦਾ, ਤੁਸੀਂ 25 ਵਾਰਡਾਂ ਦੇ ਵਿੱਚ ਮੁਹਿੰਮ ਚਲਾਓ। ਤੁਹਾਡੇ ਕੋਲ ਗੋਲੀ ਮਾਰੇ, ਤੁਹਾਡੇ ਕੋਲ ਗੰਡਾਸਾ ਮਾਰੇ, ਜਿੱਥੇ ਤੁਹਾਨੂੰ ਕੋਈ ਨੁਕਸਾਨ ਹੁੰਦਾ ਵਾ, ਪੁਲਿਸ ਤੁਹਾਡੇ ਨਾਲ ਹੋਵੇ। ਤੇ ਜੇ ਪੁਲਿਸ ਨੇ ਪਹਿਲਾਂ ਹੀ ਟੈਲੀਫੋਨ ਕਰ ਦੇਣਾ ਵੀ ਤੁਹਾਡੇ ਘਰੇ ਛਾਪਾ ਮਾਰਨ ਆਉਣ ਲੱਗੇ ਆ, ਤੇ ਬੰਦੇ ਨੇ ਤਾਂ ਪਹਿਲਾਂ ਹੀ ਲੁਕ ਜਾਣਾ। ਕਈ ਥਾਵਾਂ ਤੇ ਜਨਾਨੀਆਂ ਨਸ਼ਾ ਵੇਚਣ ਡੀਆਂ ਨੇ, ਉਹ ਜਨਾਨੀਆਂ ਆਂਦੀਆਂ ਲਿਆਓ ਜਨਾਨਾ ਪੁਲਿਸ ਲੈ ਕੇ ਆਓ, ਬੰਦੇ ਜਾਂਦੇ ਆ, ਆਂਦੀਆਂ ਲਾਂਭੇ ਹੋ ਜਾਓ ਹੱਥੋਂ, ਜਨਾਨਾ ਪੁਲਿਸ ਲਿਆਓ। ਜਦੋਂ ਨੂੰ ਜਨਾਨਾ ਪੁਲਿਸ ਆਂਦੀ, ਜਨਾਨੀਆਂ ਛਾਲਾਂ ਮਾਰ ਕੇ ਜਾਣ ਡੀਆਂ ਨੇ ਦੂਜਿਆਂ ਘਰਾਂ 'ਚ। ਜੇ ਪੁਲਿਸ ਨੂੰ ਕੰਮ ਕਰਨ ਦੇਣ ਤਾਂ ਨਸ਼ਾ ਇੱਕ ਦਿਹਾੜੀ 'ਚ ਹੀ ਬੰਦ ਹੋ ਜਾਊਗਾ। ਬਾਹਲੀ ਗੱਲ ਹੀ ਕੋਈ 31 ਮਈ ਦੀ ਗੱਲ ਹੀ ਕੋਈ ਨਹੀਂ।
ਰਮਾਣਾ ਸਾਹਿਬ, ਹਰ ਬੰਦੇ ਨੂੰ ਪਤਾ ਕਿਹੜਾ ਕਿਹੜਾ ਨਸ਼ਾ ਵੇਚਣ ਡਿਆ ਵਾ। ਤੁਸੀਂ ਜਰਨਲਿਸਟ ਹੋ, ਤੁਸੀਂ ਪ੍ਰੈਸ 'ਚ ਕੰਮ ਕਰਦੇ ਹੋ, ਇਹ ਪੁਲਿਸ ਮੁਲਾਜ਼ਮ ਖੜੇ, ਇਹਨਾਂ ਨੂੰ ਪਤਾ ਕਿਹੜਾ ਨਸ਼ਾ ਵੇਚਣ ਡਿਆ ਵਾ।
ਬਹੁਤ ਸਖਤੀ ਤਾਂ ਚੱਲ ਰਹੀ ਹੈ ਜੀ, ਬੁਲਡੋਜ਼ਰ ਚੱਲ ਰਹੇ ਉਹਨਾਂ ਦੇ ਘਰਾਂ ਤੇ, ਸਾਰਾ ਕੁਝ ਚੱਲ ਰਿਹਾ।
ਇਹਨਾਂ ਨੇ ਅੱਜ ਯੁੱਧ ਨਸ਼ਾ ਵਿਰੁੱਧ ਚੱਲਿਆ ਵਾ, ਇਹਨਾਂ ਨੇ ਐਮਸੀਆਂ ਨੂੰ ਕਾਲ ਕੀਤੀ, ਸਰਪੰਚਾਂ ਨੂੰ ਤਾਂ ਕਾਲ ਕਰਤੀ, ਪਿੰਡਾਂ 'ਚੋਂ ਸਰਪੰਚ ਆ ਗਏ, ਪਰ 25 ਦੇ 25 ਐਮਸੀਆਂ 'ਚੋਂ ਕਿੰਨੇ ਐਮਸੀ ਇੱਥੇ ਆਏ ਆ? ਨਗਰ ਕੌਂਸਲ ਦਾ ਪ੍ਰਧਾਨ ਕਿੱਥੇ ਆ? ਸੱਦਾ ਦਿੱਤਾ ਸਰਪੰਚਾਂ ਨੂੰ, ਮੈਂ ਸਤਿਕਾਰ ਕਰਦਾ, ਸਰਪੰਚਾਂ ਨੂੰ ਸੱਦਾ ਦਿੱਤਾ, ਚੇਅਰਮੈਨਾਂ ਨੂੰ ਸੱਦਾ ਦਿੱਤਾ, ਪਰ ਪ੍ਰੋਗਰਾਮ ਕਿੱਥੇ ਹੋਣ ਡਿਆ ਵਾ? ਫਰੀਦਕੋਟ ਸ਼ਹਿਰ 'ਚ। ਫਰੀਦਕੋਟ ਸ਼ਹਿਰ 'ਚ 25 ਐਮਸੀਆਂ ਦੇ ਵਿੱਚ ਨਗਰ ਕੌਂਸਲ ਦਾ ਪ੍ਰਧਾਨ, ਇਹਨਾਂ 'ਚੋਂ ਐਮਸੀ ਕੋਈ ਵੀ ਨਹੀਂ ਇੱਥੇ, ਤੇ ਮੁਹਿੰਮ ਕਿੱਥੋਂ ਚੱਲਣੀ ਫਿਰ? ਜੇ ਮੁਹਿੰਮ ਨੂੰ ਸਹੀ ਤਰੀਕੇ ਨਾਲ ਚਲਾਉਣਾ ਚਾਹੁੰਦੇ ਆ, ਇਹ ਰੂਟ 'ਚ ਨਾਲ ਚੱਲਣ, ਇਹ ਸਾਰੇ ਜਥੇਬੰਦੀਆਂ ਨੂੰ ਨਾਲ ਲੈਣ। ਲਾਇਨ ਕਲੱਬ ਦਾ ਪ੍ਰਧਾਨ ਕਿੱਥੇ ਆ? ਰੋਟਰੀ ਕਲੱਬ ਦਾ ਪ੍ਰਧਾਨ ਕਿੱਥੇ ਆ? ਫਰੀਡਮ ਫਾਈਟਰ ਐਸੋਸੀਏਸ਼ਨ ਦਾ ਪ੍ਰਧਾਨ ਕਿੱਥੇ ਆ? ਜਿਹੜੇ ਪੈਨਸ਼ਨਰ ਐਸੋਸੀਏਸ਼ਨ, ਉਹਨਾਂ ਦਾ ਪ੍ਰਧਾਨ ਕਿੱਥੇ ਆ? ਕਾਹਲੀ ਦੇ ਵਿੱਚ ਇਹੋ ਜਿਹੇ ਕੰਮ ਨਾ ਕਰਨ।
ਤੁਸੀਂ ਖੁਸ਼ ਹੋ?
ਖੁਸ਼ ਹਾਂ ਜੀ, ਖੁਸ਼ ਹਾਂ ਜੀ, ਰਮਾਣਾ ਸਾਹਿਬ ਖੁਸ਼ ਹਾਂ ਜੀ।
ਸਾਰੇ ਪਾਸੇ ਬੜੀ ਖੁਸ਼ੀ ਦੀ ਲਹਿਰ ਆ।
ਤਾਂ ਹਾਂ,
ਸਾਰੇ ਚਾਹੁੰਦੇ ਆ ਨਸ਼ਾ ਬੰਦ ਹੋਵੇ। ਜਿਨ੍ਹਾਂ ਦੇ ਮਾਵਾਂ ਦੇ ਪੁੱਤ ਮਰੇ ਆ ਤੇ ਜਿਹੜੀਆਂ ਮਾਵਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਜਾਂ ਘਰ ਵਾਲੇ ਵੀ ਜਿਹੜੇ ਹੈਗੇ ਨੇ ਮਰੇ ਨੇ, ਉਹ ਰੰਡੀਆਂ ਹੋਈਆਂ ਨੇ। ਕਈਆਂ ਦੇ ਘਰਾਂ 'ਚ ਦੋ ਦੋ ਨਿਆਣੇ ਸੀ, ਉਹੀ ਮਰ ਗਏ। ਪਰ ਅਸੀਂ ਇਹਨੇ ਬੜਾ ਚੰਗਾ ਵਾ, ਇਹਨੂੰ ਇਸ ਤਰ੍ਹਾਂ ਹੀ ਚੱਲਣ ਦੇਣ, ਇਹਨੂੰ ਹੋਰ ਤੇਜ਼ ਕਰਨਾ ਵਾ ਤਾਂ ਐਮਸੀਆਂ ਦਾ ਸਹਿਯੋਗ ਨਾਲ ਲੈਣ।
ਬਿਲਕੁਲ, ਤਾਂ ਸੁਣਿਆ ਤੁਸੀਂ, ਤਾਂ ਇਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜਾ ਲਗਾਤਾਰ ਇਹ ਮੁਹਿੰਮ ਜਲਦੀ ਜਿਹੜੀ ਜਾਰੀ ਰਹੂਗੀ ਤਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਨਸ਼ੇ ਦਾ ਬਿਲਕੁਲ, ਜਿਵੇਂ ਹੁਣ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀਗਾ ਨਸ਼ਾ ਮੁਕਤ ਪੰਜਾਬ ਬਣੇਗਾ, ਤਾਂ ਜਿਵੇਂ ਹੁਣ ਤਮਾਮ ਮੰਤਰੀਆਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਸੁਣਿਆ ਤੁਸੀਂ ਸਾਰੇ ਅੱਜ ਜਿਹੜਾ ਫਰੀਦਕੋਟ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀਗਾ, ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੇ ਜਿਹੜੇ ਉਹ ਸ਼ਬਦ ਹੈ ਉਹ ਪੂਰੇ ਹੁੰਦੇ ਹੈ ਜਾਂ ਨਹੀਂ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।